ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਛੱਬੀ ਜਨਵਰੀ ਦੀ ਪਰੇਡ ਲਈ ਜੋ ਪੰਜਾਬ ਦੇ ਇਤਿਹਾਸ ਅਤੇ ਸੱਭਿਆਚਾਰ ਨੂੰ ਦਰਸਾਉਂਦੀਆਂ ਝਾਕੀਆਂ ਰੱਦ ਕੀਤੀਆਂ ਗਈਆਂ ਸਨ, ਉਹਨਾਂ ਝਾਕੀਆਂ ਨੂੰ ਪੰਜਾਬ ਦੇ ਸੀਐਮ ਭਗਵੰਤ ਮਾਨ ਸਿੰਘ ਵੱਲੋਂ ਸ਼ਹਿਰ-ਸ਼ਹਿਰ ਭੇਜਿਆ ਜਾ ਰਿਹਾ ਹੈ। ਇਹ ਝਾਕੀਆਂ ਅੱਜ ਸਮਰਾਲਾ ਸ਼ਹਿਰ ਵਿੱਚ ਵੀ ਪਹੁੰਚੀਆਂ, ਜਿਨ੍ਹਾਂ ਨੂੰ ਦੇਖਣ ਲਈ ਲੋਕ ਸੜਕਾਂ ਤੇ ਆ ਗਏ। ਮੌਕੇ ਤੇ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਤਜਿੰਦਰ ਸਿੰਘ ਗਰੇਵਾਲ ਅਤੇ ਕਾਂਗਰਸ ਮਾਛੀਵਾੜਾ ਬਲਾਕ ਦੇ ਪ੍ਰਧਾਨ ਪਰਮਿੰਦਰ ਤਿਵਾੜੀ ਵੀ ਪਹੁੰਚੇ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ। ਇਸ ਮੌਕੇ ਪ੍ਰਧਾਨ ਪਰਮਿੰਦਰ ਤਿਵਾੜੀ ਨੇ ਕਿਹਾ ਕਿ ਪੰਜਾਬ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਲੈ ਕੇ ਸੜਕ ਤੇ ਘੁੰਮ ਰਹੀ ਹੈ। ਉਹਨਾਂ ਕਿਹਾ ਕਿ ਇਹ ਪੰਜਾਬ ਦਾ ਵਿਕਾਸ ਹੈ, ਇਹ ਤਾਂ ਪੰਜਾਬੀਅਤ ਅਤੇ ਪੰਜਾਬ ਦੇ ਅਮੀਰ ਸੱਭਿਆਚਾਰ ਅਤੇ ਇਤਿਹਾਸ ਦਾ ਅਪਮਾਨ ਕੀਤਾ ਜਾ ਰਿਹਾ ਹੈ। ਇਹਨਾਂ ਦਾ ਸਤਿਕਾਰ ਤਾਂ ਸਾਡੇ ਦਿਲਾਂ ਵਿੱਚ ਹੈ। ਸੈਂਟਰ ਸਰਕਾਰ ਨੇ ਸਾਡੇ ਸ਼ਹੀਦਾਂ ਨੂੰ ਨਹੀਂ ਨਕਾਰਿਆ, ਸਗੋਂ ਸੈਂਟਰ ਦੀ ਸਰਕਾਰ ਨੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੂੰ ਠੁਕਰਾਇਆ ਹੈ। ਉਹਨਾਂ ਕਿਹਾ ਕਿ ਇਹ ਝਾਕੀਆਂ ਰੋਡਾਂ ਉੱਪਰ ਘੁਮਾਈਆਂ ਜਾ ਰਹੀਆਂ ਹਨ, ਇਹਨਾਂ ਦਾ ਸਤਿਕਾਰ ਕਰਦੇ ਹੋਏ ਇਹਨਾਂ ਨੂੰ ਜਗ੍ਹਾ ਜਗ੍ਹਾ ਤੇ ਸੁਸ਼ੋਭਿਤ ਕਰ ਦਿੱਤਾ ਜਾਵੇ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਕੀ ਨਾਮ ਹੈ?
ਤੇਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਗਰੇ ਗਰੇਵਾਲ ਸਾਹਿਬ, ਜਿਹੜੀ ਅੱਜ ਛੱਬੀ ਜਨਵਰੀ ਨੂੰ ਆਪਣੀ ਝਾਕੀ ਕੱਢੀ ਜਾਣੀ ਸੀ, ਪਰ ਜਿੱਥੇ ਦਿੱਲੀ ਦੇ ਸਰਕਾਰ ਵੱਲੋਂ ਨਹੀਂ ਕੱਢੀ ਗਈ, ਪਰ ਪੰਜਾਬ ਸਰਕਾਰ ਵੱਲੋਂ ਕੱਲੇ ਕੱਲੇ ਸ਼ਹਿਰ ਵਿੱਚ ਝਾਕੀ ਦਿਖਾਈ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਸਰਕਾਰ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਪਹਿਲਾਂ ਤਾਂ ਜੋ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ, ਪਰ ਜਿੱਥੇ ਉਪਰਾ- ਮਾਣ ਵਾਲੀ ਗੱਲ ਆ, ਉੱਥੇ ਸਾਨੂੰ ਦੁੱਖ ਵੀ ਬਹੁਤ ਹੋਇਆ ਵੀ ਬੀਜੇਪੀ ਮੋਦੀ ਸਰਕਾਰ ਨੇ ਸਾਡੀ ਛੱਬੀ ਜਨਵਰੀ ਨੂੰ ਇਹ ਝਾਕੀ ਉੱਥੇ ਦਿੱਲੀ ਦੇ ਵਿੱਚ ਨਹੀਂ ਦਿਖਾਈ ਗਈ, ਜੋ ਕਿ ਹਰ ਸਾਲ ਅਸੀਂ ਬਹੁਤ ਹੀ ਉਮੀਦਾਂ ਦੇ ਨਾਲ ਉੱਥੇ ਆਪਣੀ ਝਾਕੀ ਪੇਸ਼ ਕਰਦੇ ਹਾਂ।
ਸ਼ਹਿਰ ਸ਼ਹਿਰ ਦੇ ਵਿੱਚ ਜਾਣੂ ਕਰਵਾਇਆ ਜਾ ਰਿਹਾ ਵਾ ਝਾਕੀ ਦਿਖਾ ਕੇ, ਹੋਰ ਕੀ ਕਹਿਣਾ ਚਾਹੋਗੇ?
ਇਹ ਬਹੁਤ ਹੀ ਚੰਗਾ ਉਪਰਾਲਾ ਵਾ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਕਿ ਜੇ ਉਹਨਾਂ ਨੇ ਸਾਡੀ ਝਾਕੀ ਉੱਥੇ ਰੋਕੀ ਆ ਤਾਂ ਅਸੀਂ ਇਸ ਨੂੰ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਰ ਸ਼ਹਿਰ ਦੇ ਵਿੱਚ ਹੀ ਲੰਘਦੇ ਹੋਏ ਅੱਜ ਇਹ ਸਮਰਾਲਾ ਹਾਈਵੇ ਰਾਹੀਂ ਜੀ ਲੰਘ ਰਹੇ ਨੇ ਤੇ ਬਹੁਤ ਜਲਦੀ ਇਹ ਸਮਰਾਲਾ ਮਾਛੀਵਾੜਾ ਸਾਹਿਬ ਵੀ ਆਉਣਗੇ ਤੇ ਉੱਥੇ ਵੀ ਲੋਕਾਂ ਨੂੰ ਇਹਨਾਂ ਦੀ ਝਾਕੀ ਦਿਖਾਈ ਜਾਵੇਗੀ, ਜੋ ਵੀ ਸਾਡੀ ਪੰਜਾਬ ਦੀ ਝਾਕੀ ਦਿੱਲੀ ਵਿੱਚ ਦਿਖਾਈ ਜਾਣੀ ਸੀ।
ਕੀ ਲੱਗਦਾ ਸੈਂਟਰ ਸਰਕਾਰ ਵੱਲੋਂ ਇਹਨੂੰ ਕਿਉਂ ਨਕਾਰਿਆ ਗਿਆ?
ਦੇਖੋ, ਇਹ ਸੈਂਟਰ ਸਰਕਾਰ ਹਮੇਸ਼ਾ ਪੰਜਾਬ ਵਿਰੋਧੀ ਰਹੀ ਆ। ਇਸ ਵਾਰ ਕਿ ਕਹਿ ਲਈਏ ਬੀਜੇਪੀ ਸਰਕਾਰ ਸਾਡੀ ਵਿਰੋਧੀ ਆ, ਜੋ ਕਿ ਸਾਨੂੰ ਇਸ ਝਾਕੀ ਨੂੰ ਜਦ ਕਿ ਦੇਖਿਆ ਜਾਵੇ ਕਿ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਰਹੀਆਂ ਨੇ, ਪੰਜਾਬ ਦੀਆਂ ਰਹੀਆਂ ਨੇ, ਪੰਜਾਬੀਆਂ ਦੀਆਂ ਰਹੀਆਂ ਨੇ, ਪਰ ਉਹ ਸਾਡੀ ਉੱਥੇ ਝਾਕੀ ਨਾ ਦਿਖਾਉਣਾ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ।
ਮੇਰਾ ਨਾਮ ਪਰਮਿੰਦਰ ਤਿਵਾੜੀ, ਪ੍ਰਧਾਨ ਬਲਾਕ ਕਾਂਗਰਸ ਮਾਛੀਵਾੜਾ ਸਾਹਿਬ। ਮੈਂ ਤਾਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਦਾ, ਕਹਿੰਦਾ ਸੱਤਾ ਦੇ ਲੋਭੀ, ਸੱਤਾ ਦੇ ਲੋਭੀ ਇਨਕਲਾਬ ਦਾ ਲਾ ਕੇ ਨਾਰਾ ਉਹ ਕੁਰਸੀ ਉੱਤੇ ਬਹਿ ਗਏ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ ਜੀ ਫੁੱਲਾਂ ਜੋਗੇ ਰਹਿ ਗਏ। ਦੇਖੋ, ਸ਼ਹੀਦਾਂ ਦਾ ਸਤਿਕਾਰ ਸਾਡੇ ਦਿਲਾਂ 'ਚ ਹੈ, ਇਹਨਾਂ ਦੀਆਂ ਤਸਵੀਰਾਂ ਸਾਡੇ ਦਿਲਾਂ 'ਚ ਨੇ। ਪੰਜਾਬ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਕਿਉਂ ਸੜਕਾਂ ਤੇ ਲੈ ਕੇ ਜਾਂਦੀ ਹੈ ਯਾਰ? ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਕੀ ਇਹ ਵਿਕਾਸ ਹੈ?
ਇਹਨਾਂ ਦਾ ਸਤਿਕਾਰ ਸਾਡੇ ਦਿਲਾਂ 'ਚ ਹੈ, ਇਹਨਾਂ ਨੂੰ ਇੱਕ ਸੌ ਸੁਸ਼ੋਭਿਤ ਕਰਨਾ ਚਾਹੀਦਾ। ਇਹਨਾਂ ਨੇ ਆਜ਼ਾਦੀ ਦੇ ਸੰਘਰਸ਼ ਵਾਸਤੇ ਬੜੀ ਇਹਨਾਂ ਨੇ ਘਾਲਣਾ ਘਾਲੀ ਆ, ਬਹੁਤ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਲੈ ਕੇ ਆਂਦਾ। ਪੰਜਾਬ ਸਰਕਾਰ ਦੀਆਂ ਨਾਕਾਮੀਆਂ ਸੀਗੀਆਂ, ਇਹ ਵਧੀਆ ਢੰਗ ਨਾਲ ਆਪਣੀਆਂ ਝਾਕੀਆਂ ਨੂੰ ਸਹੀ ਢੰਗ ਨਾਲ ਸੈਂਟਰ ਦੇ ਵਿੱਚ ਵੀ ਪੇਸ਼ ਨਹੀਂ ਕਰ ਸਕੀ, ਤਾਂ ਕਰਕੇ ਇਹਨਾਂ ਨੂੰ ਉੱਥੋਂ ਨਕਾਰਿਆ, ਪੰਜਾਬ ਸਰਕਾਰ ਨੂੰ ਨਕਾਰਿਆ, ਸਾਡੇ ਸ਼ਹੀਦਾਂ ਨੂੰ ਨਹੀਂ ਨਕਾਰਿਆ ਉਹਨਾਂ ਨੇ। ਕਿਉਂ ਕਰਕੇ ਸਾਰਿਆਂ ਦੇ ਸਾਂਝੇ ਨੇ। ਪਾਰਟੀਆਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ, ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ, ਪਰ ਸਾਡੇ ਸ਼ਹੀਦ ਨੇ ਜਿਹੜੇ ਸਾਰਿਆਂ ਦੇ ਸਾਂਝੇ ਨੇ, ਇਹ ਸਾਡੇ ਸਿਰ ਦੇ ਤਾਜ ਨੇ। ਅਸੀਂ ਇਹਨਾਂ ਤੋਂ ਬਿਨਾਂ, ਜੇ ਇਹ ਨਾ ਹੁੰਦੇ, ਇਹਨਾਂ ਨੇ ਨਾ ਕੁਰਬਾਨੀਆਂ ਕੀਤੀਆਂ ਹੁੰਦੀਆਂ, ਅੱਜ ਦੇਸ਼ ਆਜ਼ਾਦ ਨਾ ਹੁੰਦਾ, ਅਸੀਂ ਆਜ਼ਾਦੀ ਦਾ ਨਿੱਘ ਨਾ ਮਾਣਦੇ ਹੁੰਦੇ। ਪਰ ਪੰਜਾਬ ਸਰਕਾਰ ਦੀ ਨਾਕਾਮੀ ਹੈ। ਹੁਣ ਇਹਨਾਂ ਨੂੰ ਦੇਖੋ, ਮੀਂਹ ਵੀ ਪੈਂਦਾ, ਧੂੜ ਵੀ ਆਉਂਦੀ ਹੈ, ਕਿੱਥੇ ਇਹਨਾਂ ਨੂੰ ਢੱਕਣ ਦਾ ਅਰੇਂਜਮੈਂਟ ਆ? ਥਾਂ ਥਾਂ ਝੱਕੀ ਫਿਰ ਨਾ ਉਹ ਆਪਣੀ ਨਾਕਾਮੀ ਦਿਖਾਉਂਦੇ ਫਿਰਦੇ ਨੇ ਪੂਰੇ ਪੰਜਾਬ ਦੇ ਵਿੱਚ, ਦੇਖੋ ਆਹ ਸਾਨੂੰ ਨਕਾਰ ਕੇ ਭੇਜਿਆ ਸੈਂਟਰ ਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।